ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਕਿ ਇਹ ਜਿਹੜੇ ਪਹਿਲਾਂ ਵੀ ਜੋ ਇਹ ਬੁੱਚੜ ਹੈਗੇ ਨੇ, ਜੋ ਇਹ ਗਾਵਾਂ ਦਾ ਕਰ ਰਹੇ ਨੇ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਕਲ ਆਏਗੀ, ਇਹ ਫੇਰ ਹੀ ਹਟਣਗੇ।
ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤੇ ਇਹਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ, ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ।
ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ, ਪਹਿਲਾਂ ਇਹ ਯੂਪੀ ਵਿੱਚ ਗੰਦ ਪਾਉਂਦੇ ਸੀ, ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ, ਇਹ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਉਣ ਲੱਗ ਪਏ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ, ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ, ਉਹ ਜੁੱਤੀਆਂ ਵੱਜਣਗੀਆਂ, ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਇਹ ਬੁੱਚੜ ਆਏਗਾ, ਨਾ ਹੀ ਬੁੱਚੜਖਾਨਾ ਖੋਲ੍ਹੇਗਾ। ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਅਸੀਂ ਪ੍ਰੋਪਰ ਜੈਗੋਪਾਲ ਲਾਲੀ ਦੀ ਟੀਮ ਆ। ਅੱਜ ਜੋ ਕਿ ਸਾਡੇ ਜੈਗੋਪਾਲ ਲਾਲੀ ਜੀ ਨੂੰ ਸੂਹ ਮਿਲੀ ਸੀ ਕਿ ਗਾਵਾਂ ਦੀ ਅੱਜ ਤਸਕਰੀ ਹੋ ਰਹੀ ਹੈ, ਇਹ ਸਾਰੀ ਤਸਕਰੀ ਜਾਣੀ ਸੀ ਅਸਾਮ ਵਾਲੀ ਸਾਈਡ। ਪ੍ਰੋਪਰ ਅਸੀਂ ਇੱਥੇ ਜੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ। ਜਦੋਂ ਇਹ ਟਰੱਕ ਆਇਆ, ਸਾਡੇ ਜੈਗੋਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ। ਇਹ ਸਾਰੀਆਂ ਗਾਵਾਂ ਜਾਣੀਆਂ ਸੀ ਅਸਾਮ ਵਿੱਚ, ਇਹਨਾਂ ਦਾ ਸਾਰਾ ਉੱਥੇ ਗਊ ਮਾਸ ਵਿਕਣਾ ਸੀ। ਘੱਟ ਤੋਂ ਘੱਟ ਨਹੀਂ ਤੇ 20 ਤੋਂ 22 ਗਾਵਾਂ ਹੈਗੀਆਂ, ਵਿੱਚ ਪਤਾ ਲੱਗ ਰਿਹਾ ਕਿ 2-3 ਗਾਵਾਂ ਬੇਹੋਸ਼ ਵੀ ਹੈਗੀਆਂ ਨੇ। ਇਹ ਬੁੱਚੜਾਂ ਨੂੰ ਅਸੀਂ ਪਹਿਲਾਂ ਵੀ ਵਾਰਨਿੰਗ ਦਿੱਤੀ ਆ, ਹੁਣ ਫੇਰ ਵਾਰਨਿੰਗ ਦਿੰਨੇ ਆ, ਹਟ ਜੋ ਪੰਜਾਬ ਦੀ ਧਰਤੀ ਤੋਂ, ਇਹ ਕੰਮ ਛੱਡ ਦਿਓ, ਛੱਡ ਦਿਓ। ਜਿਸ ਦਿਨ ਸਾਡੇ ਹੱਥੀਂ ਲੱਗ ਗਏ, ਇਹਨਾਂ ਦਾ ਉਹ ਹਾਲ ਕਰਾਂਗੇ। ਸਾਡੀ ਗਊ ਮਾਤਾ, ਇਹ ਸਾਡੀ ਗਊ ਮਾਤਾ ਤੇ ਉਂਗਲ ਵੀ ਚੱਕਣਗੇ, ਇਹਨਾਂ ਨੂੰ ਛੱਡਿਆ ਨਹੀਂ ਜਾਏਗਾ। ਅਸੀਂ ਪਹਿਲਾਂ ਵੀ ਤਰਨ ਤਾਰਨ ਲਾਗੋਂ ਸਲਾਈਡ ਹਾਊਸ ਫੜਿਆ ਸੀ, ਸਾਡੇ ਜੈਗੋਪਾਲ ਲਾਲੀ ਉਹਨਾਂ ਨੇ, ਉਹਨਾਂ ਦੀ ਸਾਰੀ ਟੀਮ ਨੇ। ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾਤੇ। ਹੁਣ ਵੀ ਇਹਦੇ ਨਾਲ 3 ਤੋਂ 4 ਬੰਦੇ ਨੇ, ਇੱਕ ਬੰਦਾ ਭੱਜ ਗਿਆ, ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾਤੇ ਨੇ। ਇਹ ਸਾਰਾ ਇਹਨਾਂ ਨੇ ਗਊਆਂ ਨੂੰ ਤਸਕਰੀ ਕਰਵਾਉਣੀ ਸੀ, ਆਪਣਾ ਬਾਹਰਲੇ ਦੇਸ਼ਾਂ ਦੇ ਵੱਢ ਵੱਢ ਕੇ ਇਹ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ। ਅੱਜ ਇਹ ਟਰੱਕ ਅਸਾਮ ਚੱਲਾ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨ, ਕਾਨੂੰਨ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਕਿ ਇਹ ਜਿਹੜੇ ਪਹਿਲਾਂ ਵੀ ਜੋ ਹੈ ਬੁੱਚੜ ਹੈਗੇ ਨੇ, ਜੋ ਇਹ ਗਾਵਾਂ ਦਾ ਕਰ ਰਹੇ ਨੇ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਕਲ ਆਏਗੀ, ਇਹ ਫੇਰ ਹੀ ਹਟਣਗੇ। ਕਿ ਨਾ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ ਪਹਿਲਾਂ ਇਹ ਯੂਪੀ ਵਿੱਚ ਗੰਦ ਪਾਉਂਦੇ ਸੀ, ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ, ਇਹ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਉਣ ਲੱਗ ਪਏ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ। ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ, ਉਹ ਜੁੱਤੀਆਂ ਵੱਜਣਗੀਆਂ, ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਇਹ ਬੁੱਚੜ ਆਏਗਾ, ਨਾ ਹੀ ਬੁੱਚੜਖਾਨਾ ਖੋਲ੍ਹੇਗਾ। ਪੰਜਾਬ 'ਚ ਇਹਨਾਂ ਨੂੰ ਉਹ ਛਿੱਤਰ ਵੱਜਣਗੇ, ਉਹ ਛਿੱਤਰ ਵੱਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ।
ਮੇਰਾ ਨਾਮ ਜੈ ਗੋਪਾਲ ਲਾਲੀ ਹੈ ਜੀ, ਪੰਜਾਬ ਉਪ ਪ੍ਰਧਾਨ ਗਊ ਰਕਸ਼ਾ ਦਲ ਰਜਿਸਟਰਡ। ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਊ ਵੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਸਾਮ ਲਿਜਾਇਆ ਜਾ ਰਿਹਾ, ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ। ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤੇ ਇਹਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ, ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ। ਤਿੰਨ ਬੰਦੇ, ਚਾਰ ਬੰਦੇ ਸੀ ਇਹ ਟਰੱਕ 'ਚ, ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲੀਨਰ ਉਹ ਸਾਡੇ ਹੱਥ ਆ ਗਿਆ ਜੀ। ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡਓਵਰ ਕਰਤਾ।
ਮਤਲਬ ਪਤਾ ਲੱਗਾ ਵੀ ਕਿੱਥੋਂ ਲੈ ਕੇ, ਕੀ ਹਿਸਾਬ ਕਿਤਾਬ?
ਇਹ ਸਰ ਲੈ ਕੇ ਆਏ ਜੀ ਅਜਨਾਲੇ ਤੋਂ। ਅਜਨਾਲੇ ਦੇ ਵਿੱਚ ਕੋਈ ਮਤਲਬ ਕਿ ਸਾਬੀ ਨਾਂ ਦਾ ਬੰਦਾ ਜਿਹੜਾ ਗਊ ਦੀ ਤਸਕਰੀ ਕਰਦਾ, ਉਹ ਤੇ ਅੱਗੇ ਵੀ ਪਰਚੇ ਆ, ਕਾਫੀ ਪਰਚੇ ਆ, ਸਾਡੇ ਕੋਲ ਕਾਪੀਆਂ ਆ ਰਹੀਆਂ। ਇੱਕ ਪਾਣੀਪਤ ਵਿੱਚ ਵੀ ਉਹਦੇ ਪਰਚਾ, ਹੋਰ ਵੀ ਪੰਜਾਬ ਵਿੱਚ ਇੱਕ ਦੋ ਪਰਚੇ ਹੈਗੇ ਆ। ਉਹਦਾ ਕੰਮ ਹੀ ਆਹੀ ਹੈ ਜੀ, ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ, ਅੰਮ੍ਰਿਤਸਰ ਤੋਂ ਗਊਆਂ ਅਸਾਮ, ਕਲਕੱਤੇ, ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ, ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ ਗਊ ਭੇਜ ਨਹੀਂ ਸਕਦੇ। ਔਰ ਗਾਈਆਂ ਦੇਖੋ ਜੀ, 22 ਗਾਈਆਂ ਠੂਸ ਠੂਸ ਕੇ ਭਰੀਆਂ ਹੋਈਆਂ, ਨਾ ਅੰਦਰ ਕੋਈ ਚਾਰਾ, ਨਾ ਪਾਣੀ ਦਾ ਪ੍ਰਬੰਧ ਹੈ। ਔਰ ਇਹ ਕਹਿੰਦਾ ਜੀ, ਇਹ ਕਾਗਜ਼ ਬਣਾਇਆ ਜੀ ਦੋਧੀ ਗਾਈਆਂ। ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਦੋਧੀ ਗਾਈਆਂ ਹੁੰਦੀਆਂ ਨਾ, ਉਹਦਾ ਇੱਕ ਪ੍ਰੋਸੈਸ ਹੁੰਦਾ। ਪਹਿਲੀ ਗੱਲ ਤਾਂ ਧੂਸ ਧੂਸ ਕੇ ਅਸੀਂ ਭਰ ਨਹੀਂ ਸਕਦੇ, ਕਿਉਂਕਿ ਇਹ ਕਰੂਲਟੀ ਐਕਟ ਦੇ ਅੰਦਰ ਆਂਦਾ, ਕਿਸੇ ਨੂੰ ਜਬਰਨ ਮਤਲਬ ਕਿ ਲੈਂਦੇ ਆ ਬੰਧਕ ਬਣਾ ਕੇ ਰੱਖਣਾ, ਇਹ ਕਰੂਲਟੀ ਐਕਟ ਦੇ ਅੰਦਰ ਆਂਦਾ, ਉਹ ਵੀ ਅਸੀਂ ਕਰਾਵਾਂਗੇ। ਔਰ ਦੂਸਰੀ ਗੱਲ, ਜਿਹੜੀ ਦੋਧੀ ਗਾਈਆਂ ਹੁੰਦੀਆਂ, ਜਿਹੜੀਆਂ ਅਸੀਂ ਵਪਾਰਿਕ ਗਾਈਆਂ ਹੁੰਦੀਆਂ, ਉਹ ਅਸੀਂ 6 ਤੇ 7 ਤੋਂ ਵੱਧ, 8 ਤੋਂ ਵੱਧ ਨਹੀਂ ਇਹਦੇ ਅੰਦਰ ਲਿਜਾ ਸਕਦੇ। ਉਹਦੇ ਡਿਸਟੈਂਸ ਚਾਹੀਦਾ, ਉਹਨਾਂ ਨੂੰ ਹਵਾ ਚਾਹੀਦੀ ਆ ਔਰ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ, ਜਦ ਕਿ ਇਹਦੇ 'ਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ। ਜਦੋਂ ਅਸੀਂ ਫੜੀਆਂ ਸੀ ਤੇ ਇਹਦੇ ਨਾਲ ਫੱਟੇ ਲਾਏ ਹੋਏ ਸੀ, ਇੱਥੇ ਤੇ ਫੱਟਿਆਂ ਨਾਲ ਬੰਦ ਕੀਤੀਆਂ ਤੇ ਉੱਤੋਂ ਤਰਪੈਲ ਨਾਲ ਬੰਦ ਕੀਤੀਆਂ ਸੀ। ਬਿਲਕੁਲ ਇੱਕ ਹਵਾ ਦਾ ਤਿਨਕਾ ਵੀ ਨਹੀਂ ਅੰਦਰ ਜਾ ਸਕਦਾ ਸੀ। ਔਰ ਅਸੀਂ ਖੋਲ ਕੇ ਜਦੋਂ ਉਹਨਾਂ ਨੂੰ ਹਵਾ ਲਗਾਈ ਤੇ ਉਹ ਹੱਪ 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 ਕਰਨ ਡੀਆਂ ਸੀ। ਔਰ ਜਿਹੜੀਆਂ ਗਾਈਆਂ ਦੁੱਧ ਦੀ ਗਾਈਆਂ ਹੁੰਦੀਆਂ, ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਹੈ। ਉਹ ਡੀਸੀ ਸਾਹਿਬ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ। ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ, ਜਿਹੜੀਆਂ ਗਾਈਆਂ ਅਸੀਂ ਦੁੱਧ ਦੀਆਂ ਪਰਮਿਟ ਲੈ ਕੇ, ਉਹਦਾ ਪਰਮਿਟ ਬਣਦਾ, ਲੈ ਕੇ ਅਸੀਂ ਜਾਣੀਆਂ ਹੁੰਦੀਆਂ ਦੂਸਰੇ ਸ਼ਹਿਰਾਂ 'ਚ ਵੇਚਣ ਲਈ। ਪਹਿਲੀ ਗੱਲ ਤਾਂ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਵਾਲੀਆਂ ਗਾਈਆਂ। ਅਸਾਮ 400 ਮਤਲਬ ਕਿੰਨੇ ਕਿਲੋਮੀਟਰ ਦੇ, 4 ਦਿਨ ਦਾ ਰਸਤਾ। ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪ੍ਰਦੇਸ਼ ਵਿੱਚ। ਚਲੋ ਫਿਰ ਵੀ ਜੇ ਇਹਨੇ ਨਕਲੀ ਕਾਗਜ਼ ਬਣਾਏ ਤਾਂ ਉਹਦਾ ਪਰਦਾ ਫਾਸ਼ ਅਸੀਂ ਕਰ ਦਈਏ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ। ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਡੀਸੀ ਸਾਹਿਬ, ਉਹ ਗਾਈਆਂ ਉੱਥੇ ਰੱਖਦਾ 2 ਤੋਂ 3 ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਕਾਇਦਾ ਸਵੇਰੇ ਸ਼ਾਮ ਚੋਇਆ ਜਾਂਦਾ। ਉਹਦੇ ਵਿੱਚ 15 ਤੋਂ 20 ਕਿਲੋ ਚ ਦੁੱਧ ਨਿਕਲਣਾ ਚਾਹੀਦਾ। ਅਗਰ 15 ਤੋਂ 20 ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਆ ਹੈਲਥ ਦੀ ਲਾ ਕੇ ਕਿ ਇਹ ਗਾਈਆਂ ਜਿਹੜੀਆਂ ਦੁੱਧ ਦੀ ਗਾਈਆਂ। ਔਰ ਉਹ ਜਾ ਕੇ ਗਾਈਆਂ ਦਾ ਜਿਹੜਾ ਡੀਸੀ ਸਾਹਿਬ ਨੂੰ ਦਿੰਦੇ ਆ, ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਔਰ ਪਰਮਿਟ ਵਿੱਚ ਇੱਕ ਲਾਈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਇੱਦਾਂ ਗਾਈਆਂ ਦੇ ਉੱਤੇ ਰਸਤੇ ਵਿੱਚ ਆਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਂਸਲ ਸਮਝਿਆ ਜਾਏਗਾ। ਹੋਰ
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਦੇਖੋ ਜੀ, ਪ੍ਰਸ਼ਾਸਨ ਤੋਂ ਤੇ ਅਸੀਂ ਮੰਗ ਕਰਦੇ ਹਾਂ। ਅਸੀਂ ਪਿਛਲੇ ਦਿਨ ਵੀ ਤਰਨਤਾਰਨ ਰੋਡ ਤੇ ਇੱਕ ਸਲੈਟਰ ਹਾਊਸ ਫੜਿਆ ਸੀ। ਉੱਥੇ ਗਾਈਆਂ ਪਤਾ ਨਹੀਂ ਕਿੱਥੋਂ ਵੱਢ ਕੇ ਲਿਆਂਦੇ ਸੀ ਤੇ ਉੱਥੇ ਆ ਕੇ ਉਹਨਾਂ ਨੂੰ ਪੀਸ ਕਰਕੇ ਤੇ ਬਕਸਿਆਂ 'ਚ ਪੈਕ ਕਰਦੇ ਸੀ। ਔਰ ਅਸੀਂ 100 ਕਿੰਨੇ ਬਕਸੇ ਸੀਗੇ 10-10 ਕਿਲੋ ਦੇ ਤੇ 20-20 ਕਿਲੋ ਦੇ, ਫੜ ਕੇ ਪੁਲਿਸ ਨੂੰ ਦਿੱਤੇ, ਪਰਚਾ ਕਰਾਇਆ, ਉਹਨਾਂ ਤੇ ਵੀ ਬੰਦੇ ਅੰਦਰ ਦਿੱਤੇ ਆ। ਅਸੀਂ ਤਾਂ ਮੰਗ ਇਹੋ ਕਰਦੇ ਪੰਜਾਬ ਸਰਕਾਰ ਤੋਂ, ਦੇਖੋ ਜੀ, ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਆ ਔਰ ਇੱਥੇ ਗਊ ਦਾ ਮਤਲਬ ਕੀ ਲੈਂਦੇ ਆ ਵੱਧ ਕਰਨ ਲਈ ਗਊਆਂ ਲੈ ਕੇ ਜਾਣੀਆਂ ਬੜੀ ਸ਼ਰਮਨਾਕ ਗੱਲ ਆ। ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ ਕਿ ਜਿਹੜੇ ਇਹ ਬੰਦੇ ਕਿ ਬਾਹਰ ਨਾ ਆ ਸਕਣ, ਤਹਿ ਦਿਨ ਜੇਲ੍ਹਾਂ 'ਚ ਹੀ ਰਹਿਣ, ਤਾਂ ਕਿ ਇਹਨਾਂ ਨੂੰ ਨਸੀਹਤ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ, ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ। ਇਨਸਾਨ ਨੂੰ ਤਾਂ ਚੁੰਡੀ ਵੱਢ ਦੋ ਤੇ ਕਿੰਨਾ ਕਹਿਰ ਆਉਂਦਾ, ਤੇ ਉਹ ਬੇਜਾਨ ਜਾਨਵਰ ਨੂੰ ਮਤਲਬ ਕਿ ਤੇ ਗਊ ਨੂੰ ਅਸੀਂ ਮਾਤਾ ਕਹਿੰਦੇ ਆ, ਅਸੀਂ ਤੇ ਸਮਝਾਂਗੇ ਇਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ।
ਜਿਸ ਤਰ੍ਹਾਂ ਕਿੰਨੇ ਪਤਾ ਨਹੀਂ ਕਿੰਨੇ ਕਦੋਂ।
ਹੋਰ ਅੱਜ ਜਿਹੜਾ ਅੱਜ ਜੰਡਿਆਲੇ ਥਾਣੇ ਦੇ ਬਾਹਰ ਗਊਸ਼ਾਲਾ ਜਿਹੜਾ ਗਊਆਂ ਦਾ ਟਰੱਕ ਫੜਿਆ ਗਿਆ ਫੜਿਆ, ਕੀ ਕਹਿਣਾ ਚਾਹੋਗੇ ਜੀ?
ਇਹਦੇ 'ਚ ਜੀ ਗਊ ਰਕਸ਼ਾ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਹੈ, ਉਹਦੇ ਵਿੱਚ 20-22 ਦੇ ਕਰੀਬ ਗਾਵਾਂ ਵਾ, ਉਹ ਬੰਨ੍ਹ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ। ਉਹਨਾਂ ਨੇ ਪਿੱਛਾ ਕੀਤਾ, ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿੱਝਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ। ਉਹਦੇ ਵਿੱਚ ਕਰੀਬ 20 ਤੋਂ 22 ਦੇ ਕਰੀਬ ਗਾਈਆਂ ਨੇ ਜੀ ਤੇ ਉਹ ਰਾਊਂਡ ਅਪ ਕਰ ਲਏ ਗਏ ਨੇ।
ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ, ਜੋ ਐਜ਼ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ FIR ਦਰਜ ਕਰ ਰਹੇ ਹਾਂ। ਇਹਦੇ 'ਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ। ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ, ਗੁੱਜਰਪੁਰਾ ਅਜਨਾਲੇ 'ਚ ਪਿੰਡ ਆ ਜੀ। ਦੂਸਰਾ ਹੈਗਾ ਅਮਰਵੀਰ ਸਿੰਘ, ਉਹ ਡਰਾਈਵਰ ਆ, ਉਹ ਵੀ ਗੁੱਜਰਪੁਰਾ ਅਜਨਾਲਾ। ਤੇ ਤੀਸਰਾ ਰਣਜੀਤ ਸਿੰਘ ਹੈ, ਪੁੱਤਰ ਮਨਜੀਤ ਸਿੰਘ, ਗੁੱਜਰਪੁਰਾ। ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ, ਇਸ ਧੰਦੇ ਨੂੰ, ਗਲਤ ਧੰਦੇ ਨੂੰ ਅੰਜਾਮ ਦਿੰਦਾ ਸੀ, ਉਹ ਸਾਹਿਬ ਸਿੰਘ ਹੈ, ਪੁੱਤਰ ਮਨਜੀਤ ਸਿੰਘ, ਗੁੱਜਰਪੁਰਾ। ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ, ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਸ਼ਿਕੰਜੇ 'ਚ ਲਿਆਵਾਂਗੇ।
ਬਹੁਤ ਸਰ, ਕਿੰਨੀਆਂ ਗਾਈਆਂ ਸੀ?
ਉਹ 20 ਦੇ ਕਰੀਬ ਨੇ ਹੁਣ, ਬਾਕੀ 20 ਤੋਂ 22 ਦੇ ਦਰਮਿਆਨ ਨੇ, ਉਹ ਦੇਖ ਰਹੇ ਹਾਂ ਜੀ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ? ਮੁੱਢਲੀ ਤਫਤੀਸ਼ ਤੋਂ ਕੀ ਕਾਰਵਾਈ ਕੀਤੀ?
ਫਿਲਹਾਲ ਹੁਣ ਹੀ ਰਾਉਂਡ ਅਪ ਕੀਤੇ ਨੇ, ਪੁੱਛਗਿੱਛ ਚੱਲਦੀ ਹੈ ਜੀ। ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋਰੋਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਵੀ ਅਜਿਹੇ ਕਿੰਨੇ ਕੁ ਇਹੋ ਜਿਹੇ ਘਟਨਾਕ੍ਰਮ ਕਰ ਚੁੱਕੇ ਨੇ, ਉਹ ਸਾਰਾ ਤਹਿ ਤੱਕ ਜਾਵਾਂਗੇ।
ਤੇ ਗਊਆਂ ਕਿੱਥੇ ਭੇਜੇ ਜਾਣਗੇ?
ਇਹ ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ। ਉੱਥੇ ਕੌਣ ਖਰੀਦਦਾ, ਇੱਥੇ ਕੌਣ ਸੇਲ ਕਰਦਾ, ਪੰਜਾਬ 'ਚ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋ ਰਹੀ ਹੈ, ਉਹ ਸਾਰਾ ਵੈਰੀਫਾਈ ਕਰਾਂਗੇ।